ਖਨੌਰੀ ਸਰਹੱਦ ਤੇ ਪੁਲਿਸ ਦੀ ਗੋਲੀ ਲੱਗਣ ਕਾਰਨ ਇੱਕ ਕਿਸਾਨ ਨੌਜਵਾਨ ਦੀ ਮੌਤ ਹੋਣ ਦੀ ਖਬਰ ਹੈ। ਕਿਸਾਨ ਨੌਜਵਾਨ ਸ਼ੁਭਕਰਨ ਸਿੰਘ ਦੇ ਸਿਰ ਵਿੱਚ ਗੋਲੀ ਵੱਜੀ ਹੈ। ਮ੍ਰਿਤਕ ਕਿਸਾਨ ਬਠਿੰਡਾ ਦੇ ਪਿੰਡ ਬੱਲੋ ਦਾ ਰਹਿਣ ਵਾਲਾ ਸੀ। ਉਧਰ ਨੌਜਵਾਨ ਦੀ ਮੌਤ ਦੀ ਖਬਰ ਮਿਲਦਿਆਂ ਹੀ ਪਿੰਡ 'ਚ ਮਾਤਮ ਪਸਰ ਗਿਆ। ਮ੍ਰਿਤਕ ਦਾ ਪਰਿਵਾਰ ਤੁਰੰਤ ਪਟਿਆਲਾ ਲਈ ਰਵਾਨਾ ਹੋਇਆ। ਪਰਿਵਾਰਕ ਮੈਂਬਰਾਂ ਮੁਤਾਬਕ ਨੌਜਵਾਨ ਸ਼ੁਭਕਰਨ ਸਿੰਘ ਸੋਲਾਂ ਫਰਵਰੀ ਤੋਂ ਖਨੌਰੀ ਬਾਰਡਰ ਤੇ ਕਿਸਾਨ ਮੋਰਚੇ 'ਚ ਡਟਿਆ ਹੋਇਆ ਸੀ।
ਨਾ
ਮੇਰਾ ਨਾਮ ਨਿਰਭੈ ਸਿੰਘ ਹੈ ਜੀ, ਪਿੰਡ ਬੱਲੋ ਹੀ ਆ ਜੀ।
ਪਿੰਡ ਕਿਹੜਾ ਜੀ? ਇਹ ਤੁਹਾਡੇ ਪਿੰਡ ਕਹਿੰਦੇ ਮੁੰਡੇ ਦੀ ਡੈਥ ਹੋਈ ਹੈ, ਕੀ ਨਾਮ ਸੀ?
ਹਾਂਜੀ ਹਾਂਜੀ, ਮੇਰੇ ਚਾਚਾ ਜੀ ਦਾ ਲੜਕਾ ਸੀ ਸ਼ੁਭਕਰਨ ਸਿੰਘ ਸੋਨ ਗੱਗੂ ਜੀ, ਪਿਤਾ ਦਾ ਨਾਮ ਚਰਨਜੀਤ ਸਿੰਘ ਹੈ ਜੀ। ਇਹ ਸੋਲਾਂ ਸਤਾਰਾਂ ਤਰੀਕ ਨੂੰ ਗਏ ਸੀਗੇ ਆਪਣੇ ਖਨੌਰੀ ਬਾਡਰ ਤੇ ਜੀ।
ਤੇ ਕੀ ਕਾਰਨ ਕੀ ਹੋਇਆ ਡੈਥ ਹੋਣ ਦਾ?
ਕਾਰਨ ਤਾਂ ਜੀ ਉੱਥੇ ਗੋਲੀ ਲੱਗ ਗਈ ਜੀ, ਹੁਣ ਪੱਕਾ ਪਤਾ ਤਾਂ ਉੱਥੋਂ ਪਤਾ ਲੱਗੂਗਾ ਜੀ। ਗੋਲੀ ਲੱਗਣ ਨਾਲ ਡੈਥ ਹੋ ਗਈ ਜੀ ਇਹਨਾਂ ਦੀ।
ਤੇ ਪਰਿਵਾਰ ਚ ਕੌਣ ਕੌਣ ਬੰਦੇ ਆ?
ਪਰਿਵਾਰ 'ਚ ਇਹਨਾਂ ਦੇ ਦਾਦੀ ਜੀ ਨੇ ਜੀ ਤੇ ਦੋ ਭੈਣਾਂ ਨੇ, ਇੱਕ ਭੈਣ ਵਿਆਹੀ ਹੋਈ ਹੈ ਰੱਲੀ ਜੀ, ਇੱਕ ਕੁੜੀ ਕੁਮਾਰੀ ਹੈ ਜੀ, ਛੋਟੀ ਜਿਹੀ ਭੈਣ ਜੀ।
ਹਾਂਜੀ ਹਾਂਜੀ।
ਇਹ ਮੁੰਡੇ ਦੀ ਉਮਰ ਵੀ ਲਗਭਗ ਬਾਈ ਕੁ ਸਾਲ ਸੀਗੀ ਜੀ।
ਮੁੰਡਾ ਮੈਡਰ ਸੀ?
ਨਹੀਂ, ਅਨਮੈਰਿਡ ਹੀ ਸੀਗਾ ਜੀ।
ਤੇ ਇਹ ਪਹਿਲਾਂ ਜਥੇਬੰਦੀ 'ਚ ਵੀ ਕੰਮ ਕਰਦਾ ਸੀ ਕਿਸੇ 'ਚ?
ਹਾਂਜੀ, ਸਿੱਧੂਪੁਰ ਜਥੇਬੰਦੀ 'ਚ ਕੰਮ ਕਰਦੇ ਸੀਗੇ ਜੀ।
ਤੇ ਕਿੰਨਾ ਟਾਈਮ ਹੋ ਗਿਆ ਸੀ ਉੱਥੇ ਗਏ ਨੂੰ?
ਇਹਨਾਂ ਨੂੰ ਹੋ ਗਏ ਜੀ ਮੈਨੂੰ ਲੱਗਦਾ ਪੰਜ ਛੇ ਦਿਨ ਹੋ ਗਏ ਜੀ।
ਤੁਸੀਂ ਕਿਵੇਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਕਰਦੇ ਹਾਂ ਵੀ ਇੱਕ ਤਾਂ ਸੈਂਟਰ ਗੌਰਮੈਂਟ ਵੱਲੋਂ ਦਸ ਲੱਖ ਰੁਪਈਆ ਜੀ, ਦਸ ਲੱਖ ਰੁਪਈਆ ਪੰਜਾਬ ਗੌਰਮੈਂਟ ਦੇਵੇ। ਬਾਕੀ ਬੱਚਿਆਂ ਨੂੰ ਇੱਕ ਸੈਂਟਰ ਨੂੰ ਨੌਕਰੀ, ਇੱਕ ਪੰਜਾਬ ਗੌਰਮੈਂਟ ਨੂੰ ਨੌਕਰੀ ਮਿਲਣੀ ਚਾਹੀਦੀ ਆ। ਪਹਿਲੇ ਹੀ ਪਰਿਵਾਰ ਗਰੀਬ ਪਰਿਵਾਰ ਆ ਜੀ।
ਕਿੰਨਾ ਬਣ ਕਿੰਨਾ ਆਉਂਦਾ ਜੀ?
ਵਾਹਣ ਲਗਭਗ ਦੋ ਢਾਈ ਕਿੱਲੇ ਆ ਜੀ। ਪਿਛਲੇ ਸਾਲ ਕੁੜੀ ਵਿਆਹੀ ਸੀ, ਉਦੋਂ ਵੀ ਕੁਛ ਨਾ ਕੁਛ ਵਾਹਣ ਪੈਲੀ ਬੈ ਕਰਕੇ ਵਿਆਹੀ ਜੀ, ਘਰੋਂ ਆਰਥਿਕ ਤੰਗੀ ਹੋਈ ਆ ਜੀ।
ਉਧਰ ਪਿੰਡ ਵਾਸੀਆਂ ਮੁਤਾਬਕ ਉਹਨਾਂ ਨੂੰ ਮੀਡੀਆ ਰਿਪੋਰਟਾਂ ਤੋਂ ਨੌਜਵਾਨ ਦੀ ਮੌਤ ਦੀ ਸੂਚਨਾ ਮਿਲੀ ਹੈ, ਜਿਸ ਤੋਂ ਤੁਰੰਤ ਬਾਅਦ ਪਰਿਵਾਰ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਲਈ ਰਵਾਨਾ ਕੀਤਾ ਗਿਆ।
ਜੀ ਕੀ ਨਾਮ ਆਪਣਾ?
ਮੇਰਾ ਨਾਮ ਅਵਤਾਰ ਸਿੰਘ ਨੰਬਰਦਾਰ ਜੀ, ਪਿੰਡ ਵੱਲੋਂ।
ਕੀ ਕਾਰਨ ਹੋਇਆ ਜਿਹੜੀ ਤੁਹਾਡੇ ਪਿੰਡ ਡੈਥ ਹੋਈ ਆ ਮੁੰਡੇ ਦੀ?
ਕਾਰਨ ਤਾਂ ਦੇਖੋ ਜੀ, ਉੱਥੇ ਹੁਣ ਸਾਡੇ ਇੱਥੋਂ ਗਏ ਹੋਏ ਆ ਪਿੰਡੋਂ, ਉਹੀ ਦੱਸਣਗੇ। ਉਹ ਸਾਨੂੰ ਜਿਹੜੇ ਮੀਡੀਆ ਰਿਪੋਰਟਾਂ ਤੋਂ ਪਤਾ ਲੱਗਿਆ ਵੀ ਮੁੰਡੇ ਦੀ ਗੋਲੀ ਲੱਗਣ ਨਾਲ ਡੈਥ ਹੋਈ ਹੈਗੀ।
ਤੇ ਤੁਹਾਡੀ ਕੋਈ ਕਿਸੇ ਨਾਲ ਗੱਲ ਹੋਈ ਹੋਵੇ ਉੱਥੇ?
ਉੱਥੇ ਹਜੇ ਨਾ ਜਾਈ ਜਾਂਦੇ ਜੀ ਸਾਡੇ ਪਿੰਡੋਂ, ਜਿਹੜੇ ਕੋਈ ਉਹਦੇ ਵਾਰਸ ਪਰਿਵਾਰ ਦੇ ਜਾਂ ਮੋਹਤਬਾਰ ਬੰਦੇ ਉੱਥੇ ਜਾਈ ਜਾਂਦੇ ਆ, ਤੇ ਉਹ ਉੱਥੇ ਜਾ ਕੇ ਸਾਰਾ ਕਨਫਰਮ ਕਰ ਦਿੰਦੇ।
ਹਾਂਜੀ।
ਤੇ ਪਰ ਸਾਨੂੰ ਇੰਨਾ ਮੀਡੀਆ ਰਿਪੋਰਟਾਂ ਤੋਂ ਜ਼ਰੂਰ ਪਤਾ ਲੱਗਿਆ ਕਿ ਮੁੰਡੇ ਦੀ ਗੋਲੀ ਲੱਗਣ ਨਾਲ ਡੈਥ ਜ਼ਰੂਰ ਹੋ ਗਈ।
ਜਦਕਿ ਮੌਕੇ ਤੇ ਪਹੁੰਚੇ ਕਿਸਾਨ ਆਗੂਆਂ ਨੇ ਨੌਜਵਾਨ ਦੀ ਮੌਤ ਤੇ ਜਿੱਥੇ ਦੁੱਖ ਜਤਾਇਆ, ਉੱਥੇ ਹੀ ਹਰਿਆਣਾ ਸਰਕਾਰ ਅਤੇ ਕੇਂਦਰ ਸਰਕਾਰ ਨੂੰ ਇਸ ਮੌਤ ਲਈ ਜ਼ਿੰਮੇਵਾਰ ਦੱਸਿਆ। ਉਹਨਾਂ ਪੰਜਾਬ ਸਰਕਾਰ ਤੋਂ ਨੌਜਵਾਨ ਕਿਸਾਨ ਦੇ ਪਰਿਵਾਰ ਲਈ ਮਾਲੀ ਮਦਦ ਦੀ ਗੁਹਾਰ ਵੀ ਲਗਾਈ।
ਦੀਪ ਕੌਰ,
ਕੀ ਉਹਦਾ ਕੀ ਹੈ, ਕਿਹੜੀ ਜਥੇਬੰਦੀ ਨਾਲ ਸੰਬੰਧ ਹੈ?
ਭਾਰਤੀ ਕਿਸਾਨ ਯੂਨੀਅਨ ਮਾਲਵਾ ਜ਼ਿਲ੍ਹਾ ਪ੍ਰਧਾਨ।
ਤੇ ਜਿਹੜੀ ਇਹ ਡੈਥ ਹੋਈ ਹੈ, ਕੀ ਕਾਰਨ ਹੈ ਤੁਹਾਡੀ ਗੱਲ ਹੋਈ ਹੋਈ?
ਇਹ ਦੇਖੋ, ਸਰਕਾਰ ਦੀਆਂ ਨਿਖੇਧੀਆਂ ਦੇ ਕਾਰਨ ਹੀ ਹੈ। ਜਿਵੇਂ ਹੁਣ ਸਰਕਾਰ ਜ਼ਬਰ ਜ਼ੁਲਮ ਕਰ ਰਹੀ ਹੈ, ਕੋਈ ਸਾਰੇ ਹਰ ਇੱਕ ਨੂੰ ਪ੍ਰੋਟੈਸਟ ਕਰਨ ਦਾ ਅਧਿਕਾਰ ਹੈ ਅਤੇ ਸਰਕਾਰ ਹੈ ਜੋ ਇਹ ਬਹੁਤ ਹੀ ਜ਼ਿਆਦਾ ਮੰਦਭਾਗੀਆਂ ਗੱਲਾਂ ਕਰ ਰਹੀ ਹੈ।
ਸ਼ੁਭਕਰਨ ਬੱਚੇ ਦੀ ਜਿਹੜੀ ਮੌਤ ਹੋਈ ਹੈ, ਉਹ ਗੋਲੀ ਲੱਗਣ ਦੇ ਕਾਰਨ ਹੋਈ ਹੈ, ਜੋ ਕਿ ਬਾਈ ਸਾਲ ਦਾ ਬੱਚਾ ਸੀ, ਚਰਨਜੀਤ ਸਿੰਘ ਦਾ ਬੇਟਾ ਸੀ।
ਕੀ
ਅਸੀਂ ਤਾਂ ਸਰਕਾਰ ਦੀ ਨਿਖੇਧੀ ਕਰਦੇ ਹਾਂ, ਪਰ ਅਸੀਂ ਹੁਣ ਇਹ ਮੰਗ ਵੀ ਕਰਦੇ ਹਾਂ ਸਰਕਾਰ ਤੋਂ ਕਿ ਦਸ ਦਾ ਦਸ ਲੱਖ ਰੁਪਈਆ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਇਹਨਾਂ ਨੂੰ ਦੇਵੇ, ਜੋ ਇਹਨਾਂ ਦੇ ਸਿਰ ਕਰਜ਼ਾ ਹੈ ਉਹ ਕਰਜ਼ਾ ਮਾਫ ਕੀਤਾ ਜਾਵੇ ਤੇ ਇੱਕ ਬੱਚੇ ਨੂੰ ਨੌਕਰੀ ਦਿੱਤੀ ਜਾਵੇ।
ਕਿੰਨਾ ਵਾਹਣ ਆਉਂਦਾ ਸੀ ਅਹ ਇਹਨਾਂ ਵਿੱਚ, ਕਿੰਨੀ ਜ਼ਮੀਨ ਸੀ?
ਢਾਈ ਕੁ ਕਿੱਲੇ ਵਾਹਨ ਦੇ ਆ ਜੀ, ਕੋਈ ਬਾਹਲਾ ਵਾਹਨ ਨਹੀਂ ਹੈਗਾ ਵੀ ਬਸ ਪਰਿਵਾਰ ਆਪਣਾ ਗੁਜ਼ਾਰਾ ਹੀ ਕਰ ਰਿਹਾ ਸੀ ਇੱਕ ਤਰ੍ਹਾਂ।
ਤੁਸੀਂ ਜਿਹੜੇ ਹਿਸਾਬ ਨਾਲ ਕਿਸਾਨ ਜਥੇਬੰਦੀਆਂ ਅਪੀਲ ਕਰ ਰਹੀਆਂ ਸੀ ਕਿਸਾਨਾਂ ਨੂੰ ਵੀ ਅੱਗੇ ਨਹੀਂ ਵਧਣਾ, ਉਧਰੋਂ ਬਲ ਪ੍ਰਚੋਰ ਕਰਿਆ ਗਿਆ, ਕੀ ਕਹਿਣਾ ਚਾਹੋਗੇ?
ਦੇਖੋ, ਅੱਗੇ ਨਹੀਂ ਵਧਣਾ ਮਤਲਬ ਪ੍ਰੋਟੈਸਟ ਕਰਨਾ ਕਿਸਾਨਾਂ ਦਾ ਆਪਣਾ ਹੱਕ ਹੈ। ਆਪਣੇ ਹੱਕੀ ਮੰਗਾਂ ਦੇ ਲਈ ਜਿਹੜੇ ਕਿਸਾਨ ਨੇ ਉਹ ਧਰਨੇ ਤੇ ਜਾ ਰਹੇ ਨੇ। ਕੋਈ ਉਹਨਾਂ ਨੇ ਜ਼ਬਰ ਨਹੀਂ ਕੀਤਾ, ਕੋਈ ਜ਼ੁਲਮ ਨਹੀਂ ਕੀਤਾ, ਕੋਈ ਧੱਕਾ ਨਹੀਂ ਕੀਤਾ, ਸ਼ਾਂਤਮਈ ਢੰਗ ਨਾਲ ਪ੍ਰੋਟੈਸਟ ਹੈ ਜਿਹੜਾ ਕਰ ਰਹੇ ਨੇ, ਪਰ ਸਰਕਾਰ ਹੈ ਜਿਹੜੀ ਉਹ ਜ਼ਿਆਦਾ ਦਬਾਅ ਪਾ ਰਹੀ ਹੈ। ਇਸ ਤਰ੍ਹਾਂ ਅਸੀਂ ਨਿਖੇਧੀ ਕਰਦੇ ਹਾਂ ਸਰਕਾਰ।
ਹਾਲਾਂਕਿ ਕਿਹਾ ਜਾ ਰਿਹਾ ਹੈ ਕਿ ਸ਼ੁਭਕਰਨ ਦੀ ਮੌਤ ਹਰਿਆਣਾ ਪੁਲਿਸ ਦੀ ਗੋਲੀ ਨਾਲ ਹੋਈ ਹੈ, ਪਰ ਦੂਜੇ ਪਾਸੇ ਹਰਿਆਣਾ ਪੁਲਿਸ ਨੇ ਅਜਿਹੀ ਕਿਸੇ ਵੀ ਘਟਨਾ ਤੋਂ ਸਾਫ਼ ਇਨਕਾਰ ਕੀਤਾ ਹੈ ਅਤੇ ਮੌਤ ਦੀ ਖਬਰ ਨੂੰ ਮਹਿਜ ਅਫਵਾਹ ਦੱਸਿਆ। ਪੁਲਿਸ ਮੁਤਾਬਕ ਕਿਸੇ ਵੀ ਕਿਸਾਨ ਦੀ ਜਾਨ ਨਹੀਂ ਗਈ ਹੈ। ਉਧਰ ਰਜਿੰਦਰਾ ਹਸਪਤਾਲ ਦੇ ਐਸਐਮਓ ਪਹਿਲਾਂ ਹੀ ਸ਼ੁਭਕਰਨ ਸਿੰਘ ਦੀ ਮੌਤ ਦੀ ਪੁਸ਼ਟੀ ਕਰ ਚੁੱਕੇ ਨੇ।
ਸਰ, ਇੱਕ ਕਿਸਾਨ ਦੀ ਖਬਰ ਹੈ ਕਿ ਮੌਤ ਹੋਈ, ਉਹਦੀ ਪੁਸ਼ਟੀ ਕਰ ਦਿਓ ਜੀ।
ਹਾਂ, ਇੱਕ ਡੈਥ ਹੋਈ ਹੈ, ਬਰੋਡ ਡੈਡ ਆਇਆ ਜੀ, ਇਹ ਖਨੌਰੀ ਬਾਰਡਰ ਤੋਂ ਆਇਆ, ਮੋਰਚਰੀ ਸ਼ਿਫਟ ਕਰਤਾ ਜੀ ਅਸੀਂ। ਉਸ ਤੋਂ ਇਲਾਵਾ ਦੋ ਹੋਰ ਆਏ ਹੋਏ ਆ, ਦੋਨੋਂ ਵੀ ਖਨੌਰੀ ਬਾਰਡਰ ਤੋਂ, ਦੋਨੋਂ ਸਟੇਬਲ ਨੇ ਜੀ। ਇੱਕ ਦੇ ਪੱਟ 'ਤੇ ਸੱਟ ਹੈ, ਦੂਸਰੇ ਦੇ ਵੀ ਸਿਰ ਤੇ ਸੱਟ ਹੈ, ਦੋਨੋਂ ਸਟੇਬਲ ਨੇ।
ਇੱਥੇ ਹੀ ਨੇ ਜਾਂ ਕਿਤੇ ਰੈਫਰ?
ਹਜੇ ਸਾਡੇ ਕੋਲ ਹੀ ਨੇ ਜੀ, ਉਹ ਰੈਫਰ ਨਹੀਂ ਕਰਨ ਵਾਲੇ ਹੈ, ਲੱਗਦੇ ਨਹੀਂ, ਇਨਵੈਸਟੀਗੇਸ਼ਨ ਚੱਲ ਰਹੀ ਆ, for the time being stable ਨੇ।
ਸਰ, ਜਿਹੜੀ ਡੈਥ ਹੋਈ ਆ, ਉਹ ਲੱਗਦਾ ਹੈ ਕਿ ਅ, ਗੋਲੀ ਲੱਗੀ ਹੋਵੇ, ਕਿਉਂਕਿ ਅ, ਜਿਹੜੀ
ਪੋਸੀਬਿਲਿਟੀ ਪੋਸੀਬਿਲਿਟੀ ਲੱਗਦੀ ਹੈ, ਬਾਕੀ ਪੋਸਟਮਾਰਟਮ ਦੇ ਕਨਫਰਮ ਹੋ ਜਾਊਗਾ।
ਉਮਰ ਉਮਰ ਕੁਝ ਹੈ ਸਰ?
ਇੱਕੀ ਬਾਈ ਸਾਲ ਦਾ ਜੀ ਜਿਹਦੀ ਡੈਥ।
ਕੁਝ ਨਾਮ ਨੂਮ ਕੀ ਹੈ ਸਰ?
ਨਾਮ ਉਹਦਾ ਸ਼ੁਭਕਰਨ ਨਾਮ ਦਾ ਮੁੰਡਾ।
ਕੁਝ ਪਤਾ ਲੱਗਿਆ ਜੀ ਕਿਹੜੇ ਜ਼ਿਲ੍ਹਾ ਤੋਂ ਬਿਲੋਂਗ ਕਰਦੇ?
ਬਠਿੰਡਾ।
ਬਠਿੰਡਾ ਤੋਂ ਪ੍ਰਵਿੰਦਰਜੀਤ ਸਿੰਘ, Central Punjab TV.